ਸੋ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਸੋ ਸਾਧ ਸੰਗਤ ਜੀ, ਇਸ ਕਲਯੁਗ ਦੇ ਦੌਰ ਵਿੱਚੋਂ ਆਪਾਂ ਨੂੰ ਮਹਾਰਾਜ ਨੇ ਸੁਚੱਜੀ ਬਾਣੀ ਬਖਸ਼ੀ ਹੈ ਕਿ ਆਪਾਂ ਨਾਮ ਸਿਮਰਨ ਜਪ ਕਰਕੇ ਇਸ ਕਲਯੁਗ ਦੇ ਜਨਮ ਮਰਨ ਦੇ ਗੇੜ ਵਿੱਚੋਂ ਆਪਾਂ ਮੁਕਤ ਹੋਈਏ। ਸੋ ਸਾਧ ਸੰਗਤ ਜੀ, ਸੰਗਤ ਦੇ ਬੜੇ ਕਮੈਂਟ ਆਉਂਦੇ ਨੇ, ਕਹਿੰਦੇ ਬਈ ਜਿਹੜੇ ਅਸੀਂ ਮਤਲਬ ਕਿ ਸੁਰਤੀ ਵਿੱਚ ਨਾਮ ਸਿਮਰਨ ਕਰਦੇ ਹਾਂ, ਮਤਲਬ ਕਿ ਬਿਨਾਂ ਬੋਲ ਕੇ, ਬਿਨਾਂ ਬੋਲੇ ਬਿਨਾਂ ਮਨ ਰਾਹੀਂ ਜਾਪ ਕਰਦੇ ਹਾਂ, ਉਹਦਾ ਆਪਾਂ ਨੂੰ ਫਲ ਮਿਲਦਾ ਕਿ ਨਹੀਂ ਮਿਲਦਾ? ਤੋ ਸਾਧ ਸੰਗਤ ਜੀ, ਅੱਜ ਆਪਾਂ ਇਸੇ ਦੀ ਵਿਚਾਰ ਕਰਦੇ ਹਾਂ। ਮਹਾਰਾਜ ਕਹਿੰਦੇ ਨੇ, ਅਸੰਖ ਜਪ ਅਸੰਖ ਭਉ। ਬਈ ਉਹ ਅਣਗਿਣਤੀ ਜਾਪ ਨੇ, ਅਣਗਿਣਤੀ ਬੰਦੇ ਦੇ ਅੰਦਰ ਉਹ ਨੇ ਬਈ ਆਪਦੀਆਂ ਆਪਦੀਆਂ ਮਨ ਦੀਆਂ ਭਾਵਨਾਵਾਂ ਨੇ, ਬਈ ਕੋਈ ਕਿਵੇਂ ਬੋਲ ਕੇ ਕਰਦਾ, ਕੋਈ ਜਾਪ ਕਰਦਾ, ਕੋਈ ਉੱਚੀ ਉੱਚੀ ਬੋਲ ਕੇ ਕਰਦਾ, ਕੋਈ ਅੰਤਰ ਧਿਆਨ ਹੋ ਕੇ ਕਰਦਾ, ਕੋਈ ਅੱਖਾਂ ਖੋਲ੍ਹ ਕੇ ਕਰਦਾ, ਕੋਈ ਅੱਖਾਂ ਮੀਚ ਕੇ ਕਰਦਾ, ਕੋਈ ਅੱਧਾ ਬੋਲ ਕੇ ਵਾਹਿਗੁਰੂ ਵਾਹਿ ਬੋਲ ਕੇ ਗੁਰੂ ਅੰਦਰ ਮਨ ਵਿੱਚ ਕਰਦਾ, ਅਨੇਕਾਂ ਹੀ ਪ੍ਰਕਾਰ ਦੇ ਕਰਦਾ ਮਨੁੱਖ। ਤੇ ਸਾਧ ਸੰਗਤ ਜੀ, ਤੇ ਜਿਹੜਾ ਇਹ ਜਾਪ ਹੁੰਦਾ ਤੇ ਇੱਕ ਸਾਧਨਾ ਹੁੰਦੀ ਹੈ, ਜਾਪ ਦਾ ਆਪਾਂ ਨੂੰ ਫਲ ਵੀ ਬਹੁਤ ਮਿਲਦਾ ਤੇ ਸਾਧਨਾ ਦਾ ਫਲ ਆਪਾਂ ਨੂੰ ਦੁੱਗਣਾ ਮਿਲਦਾ। ਜਾਪ ਦਾ ਫਲ ਵੀ ਮਿਲਦਾ ਸਾਧ ਸੰਗਤ ਜੀ, ਐ ਨਾ ਕਹੋ, ਜਾਪ ਦਾ ਫਲ ਗੁਰੂ ਮਹਾਰਾਜ ਬਹੁਤ ਕਿਰਪਾ ਕਰਦੇ ਨੇ ਜਾਪ ਦੇ ਫਲ ਤੇ। ਜਾਪ ਦਾ ਫਲ ਹੁੰਦਾ ਬੋਲ ਕੇ ਕਰਨਾ ਤੇ ਸਾਧਨਾ ਦਾ ਹੁੰਦਾ ਮਤਲਬ ਕਿ ਅੰਤਰ ਧਿਆਨ ਹੋ ਕੇ ਅੰਤਰਮੁਖ, ਅੰਦਰਲੀ ਜੀਭ, ਅੰਦਰਲੇ ਕੰਨ, ਅੰਦਰਲੀਆਂ ਅੱਖਾਂ, ਮਤਲਬ ਕਿ ਉਹ ਪਰਮੇਸ਼ਰ ਦੇ ਰਾਹ ਤੇ ਤੁਰ ਜਾਂਦਾ ਬੰਦਾ, ਉਹਨੂੰ ਖਿਆਲ ਆਉਣ ਲੱਗ ਜਾਂਦੇ ਨੇ ਵੀ ਇਹ ਆਪਾਂ ਨਾਮ ਸਿਮਰਨ ਕਰ ਰਹੇ ਹਾਂ, ਵੀ ਆਪਾਂ ਨੂੰ ਇਹਦਾ ਫਲ ਜ਼ਰੂਰ ਮਿਲੂਗਾ। ਤੇ ਸਾਧ ਸੰਗਤ ਜੀ, ਇੱਕ ਜਿਹੜਾ ਆਪਾਂ ਜਾਪ ਬੋਲ ਬੋਲ ਕੇ ਕਰਦੇ ਆਂ, ਉਹਦਾ ਆਪਾਂ ਨੂੰ ਫਲ ਮਿਲਦਾ ਗਾ। ਮਤਲਬ ਕਿ ਜੇ ਇੱਕ ਜਾਪ ਆਪਾਂ ਇੱਕ ਪਾਠ ਕਰ ਰਹੇ ਹਾਂ ਬੋਲ ਕੇ, ਉਹਦਾ ਇੱਕ ਇੱਕ ਵਾਰੀ ਪਾਠ ਮਿਲੂ। ਜੇ ਆਪਾਂ ਅੰਤਰ ਧਿਆਨ ਚ ਕਰ ਰਹੇ ਹਾਂ, ਜਿਵੇਂ ਲੰਬੀਆਂ ਬਾਣੀਆਂ ਹੁੰਦੀਆਂ ਨੇ, ਚੰਡੀ ਦੀ ਵਾਰ ਹੋ ਗਈ, ਆਸਾ ਦੀ ਵਾਰ ਹੋ ਗਈ, ਦੱਖਣੀ ਓੰਕਾਰ, ਸਿੱਧ ਗੋਸ਼ਟੀ, ਜਿਵੇਂ ਲੰਬੀਆਂ ਬਾਣੀਆਂ ਨੇ ਬੋਲ ਕੇ, ਉੱਚੀ ਉੱਚੀ ਬੋਲ ਕੇ, ਇਹਨਾਂ ਦਾ ਫਲ ਇੱਕ ਵਾਰੀ ਮਿਲੂ। ਜਿਵੇਂ ਆਪਾਂ ਮੂਲ ਮੰਤਰ ਹੋ ਗਿਆ, ਚੌਪਈ ਸਾਹਿਬ ਹੋ ਗਈ, ਬ੍ਰਹਮ ਕਵਚ ਹੋ ਗਏ, ਛੋਟੀਆਂ ਬਾਣੀਆਂ ਹੈਗੀਆਂ ਜਿਵੇਂ, ਇਹਨਾਂ ਨੂੰ ਜੇ ਆਪਾਂ ਅੰਤਰ ਧਿਆਨ ਹੋ ਕੇ ਕਰਾਂਗੇ, ਇਹਨਾਂ ਦਾ ਜਾਪ ਸਾਧ ਸੰਗਤ ਜੀ ਗੁਰੂ ਸਾਹਿਬ ਬਹੁਤ ਦਿੰਦੇ ਨੇ। ਇਹਨਾਂ ਦਾ ਅੰਤਰ ਸਰੀਰ ਨੂੰ ਸਾਧ ਕੇ ਜਾਪ ਕਰਨ 'ਚ ਬਹੁਤ ਵੱਧ ਤੋਂ ਵੱਧ ਫਲ ਮਿਲਦਾ ਸਾਧ ਸੰਗਤ ਜੀ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।